ਮੋਬਾਇਲ ਇੰਟਰਨੈੱਟ ਜਾਂ ਕਿਸੇ ਤਰ੍ਹਾਂ ਦਾ ਗੈਜਟਸ, ਕੰਪਿਊਟਰ, ਟੈਬਲੇਟ, ਲੈਪਟਾਪ ਵਰਤ ਕੇ ਕੀਤਾ ਗਿਆ ਕ੍ਰਾਈਮ, ਉਹਨੂੰ cyber crime ਕਹਿੰਦੇ ਆ। ਇਹਦੇ ਵਿੱਚ hacking, cyber bullying. Cyber bullying ਦਾ ਮਤਲਬ ਕਿਸੇ ਨੂੰ ਪਰੇਸ਼ਾਨ ਕਰਨਾ, ਕਿਸੇ ਦੀ ਵੈਬਸਾਈਟ ਤੇ ਜਾ ਕੇ ਹਰਾਸਮੈਂਟ ਕਰਨੀ ਕਿਸੇ ਦੀ, ਕਿਸੇ ਨੂੰ ਗਲਤ ਕਮੈਂਟ ਕਰਨੇ, ਬੱਚਿਆਂ ਨਾਲ ਸੰਬੰਧਿਤ ਕੋਈ ਸੈਕਸੁਅਲ ਮਟੀਰੀਅਲ ਜਿਹੜਾ ਉਹ ਪਬਲਿਸ਼ ਕਰਨਾ, ਔਰਤਾਂ ਨਾਲ ਸੰਬੰਧਿਤ ਇਹੋ ਜਿਹਾ ਕ੍ਰਾਈਮ ਕਰਨਾ, ਕਿਸੇ ਦੀ ਮਾਣਹਾਨੀ ਕਰਨਾ, ਡਿਫੇਮੇਸ਼ਨ ਕਰਨਾ ਕਿਸੇ ਦਾ, ਉਸ ਤਰ੍ਹਾਂ ਦੀਆਂ ਗੱਲਾਂ ਦਾ ਪ੍ਰਚਾਰ ਕਰਨਾ ਜਿਨ੍ਹਾਂ ਦਾ ਕੋਈ ਸਬੂਤ, ਪ੍ਰੂਫ ਕਿਸੇ ਕੋਲ ਹੈ ਨਹੀਂਗਾ, ਸਿਰਫ ਉਸ ਸੰਬੰਧਿਤ ਬੰਦੇ ਦੀ ਸੋਸ਼ਲ ਇਮੇਜ ਨੂੰ, ਉਹਦੇ ਰੈਪੂਟੇਸ਼ਨ ਨੂੰ ਖਰਾਬ ਕਰਨ ਦੇ ਲਈ ਜਿਹੜਾ ਕੀਤਾ ਗਿਆ ਪ੍ਰਚਾਰ, ਇਹ ਵੀ ਸਾਈਬਰ ਜਿਹੜਾ ਉਹ ਕ੍ਰਾਈਮ ਦੇ ਵਿੱਚ ਆਉਂਦਾ। ਇਹਦੇ ਤੋਂ ਇਲਾਵਾ ਕਿਸੇ ਨਾਲ ਫਾਈਨੈਂਸ਼ੀਅਲੀ ਕੋਈ ਧੋਖਾਧੜੀ ਕਰਨੀ, ਕੋਈ ਠੱਗੀ ਮਾਰਨੀ, ਕਿਸੇ ਦੇ ਕੋਈ ਪੈਸੇ ਇੰਟਰਨੈਟ ਯੂਜ਼ ਕਰਕੇ ਜਾਂ ਮੋ- ਮੋਬਾਈਲ ਐਪ ਯੂਜ਼ ਕਰਕੇ ਕਿਸੇ ਤੋਂ ਪੈਸੇ ਕੱਢ ਲੈਣੇ, ਕਿਸੇ ਤੋਂ ਪੈਸੇ ਲੈ ਲੈਣੇ ਧੋਖਾਧੜੀ ਕਰਕੇ, ਇਹ ਵੀ cyber crime ਦੇ ਵਿੱਚ ਆਉਂਦਾ। ਕਿਸੇ ਨੂੰ ਕਿਸੇ ਜਾਤੀ ਦਾ ਨਾਮ ਲੈ ਕੇ ਅ, ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਨੀ, ਤਾਂ ਇਹ cyber crime ਦੇ ਵਿੱਚ ਆਉਂਦਾ। ਇਹਦੇ ਲਈ IT act ਦੋ ਹਜ਼ਾਰ ਅ, ਬਣਿਆ ਹੋਇਆ, ਜਿਹਦੇ ਵਿੱਚ ਸੈਕਸ਼ਨ ਛਿਆਹਠ ਈ, ਸੈਕਸ਼ਨ ਸਤਾਹਠ, ਸੈਕਸ਼ਨ ਉਣਹੱਤਰ ਏ ਤੇ ਸੈਕਸ਼ਨ ਉਨਾਸੀ। ਇਸ ਤੋਂ ਇਲਾਵਾ ਬੱਚਿਆਂ ਨਾਲ ਸੰਬੰਧਿਤ ਜਿਹੜੇ ਕ੍ਰਾਈਮ ਨੇ, ਉਹਨਾਂ ਨੂੰ ਡੀਲ ਕਰਨ ਦੇ ਲਈ pocso act ਦੋ ਹਜ਼ਾਰ ਬਾਰਾਂ ਬਣਿਆ ਹੋਇਆ ਤੇ ਐਸਸੀ ਐਸਟੀ ਨਾਲ ਸੰਬੰਧਿਤ ਜਿਹੜੇ ਕ੍ਰਾਈਮ ਆ, ਉਹਨਾਂ ਨਾਲ ਡੀਲ ਕਰਨ ਦੇ ਲਈ ਐਸਸੀ ਐਸਟੀ ਐਕਟ ਉੱਨੀ ਸੌ ਉਣਾਨਵੇਂ ਬਣਿਆ ਹੋਇਆ। ਇੰਟਰਨੈਟ ਦੇ ਉੱਤੇ ਕੀਤਾ ਗਿਆ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਜਿਹੜਾ ਉਹ ਉਹਨੂੰ ਟਰੇਸ ਕਰਨਾ, ਉਹ ਟਰੇਸ ਹੋ ਜਾਂਦਾ, ਕਿਉਂਕਿ ਇੰਟਰਨੈਟ ਦੇ ਉੱਤੇ ਜਿਹੜਾ ਵੀ ਪਰਸਨ ਜੋ ਵੀ ਵੈਬਸਾਈਟ ਜਿਹੜੀ ਵਿਜ਼ਿਟ ਕਰਦਾ, ਜੋ ਵੀ ਕੋਈ ਐਕਟੀਵਿਟੀ ਕਰਦਾ, ਉਹਦਾ ਇੱਕ ਪ੍ਰੋਪਰ ਰਿਕਾਰਡ ਮੇਨਟੇਨ ਹੁੰਦਾ, ਜਿਹਨੂੰ ਡਿਜੀਟਲ ਫੁੱਟਪ੍ਰਿੰਟ ਕਹਿੰਦੇ ਆ। ਉਹਦੇ ਤੋਂ ਇੰਟਰਨੈਟ ਦੇ ਉੱਤੇ ਕੀਤੀਆਂ ਗਈਆਂ ਐਕਟੀਵਿਟੀਜ਼ ਦੀ ਜਿਹੜੀ ਟਰੈਕ ਆ, ਉਹ ਲੱਭਿਆ ਜਾ ਸਕਦਾ। ਇਸ ਲਈ ਜੇਕਰ ਇਹ ਚੀਜ਼ਾਂ ਸਿੱਧ ਹੋ ਜਾਣ ਤਾਂ ਇਹਦੇ ਵਿੱਚ ਸਜ਼ਾ ਵੀ ਹੋ ਸਕਦੀ ਆ, ਜੁਰਮਾਨਾ ਵੀ ਹੋ ਸਕਦਾ ਜਾਂ ਦੋਨੇ ਵੀ ਹੋ ਸਕਦੇ ਆ। ਨਿਰਭਰ ਕਰਦਾ ਇਹ ਕੇਸ ਤੇ ਤੇ ਕ੍ਰਾਈਮ ਤੇ ਨਿਰਭਰ ਕਰਦਾ ਵੀ ਕਿਸ ਤਰ੍ਹਾਂ ਦਾ ਕਿਸੇ ਨੇ ਕੀਤਾ।